ਆ ਗਿਆ ਤੇ ਬਈ ਤਾਂ ਦੀ ਆ ਇੱਥੋਂ ਦੀ ਨਿਕਲਣ ਲੱਗ ਗਿਆ ਬਾਈ
ਆ ਗਿਆ।
ਬਸ ਬਹੁਤ ਆ, ਬਹੁਤ ਆ ਬਾਈ।
ਇਹਦੇ।
ਹੁੱਕਾ ਤਾਂ ਆਪਾਂ ਪੀਂਦੇ ਹੀ ਨਹੀਂ ਹੈਗੇ।
ਹੁੱਕੇ ਵਾਲਾ ਨਹੀਂ ਹੈਗਾ ਬਾਈ।
ਹਾਂ।
ਇੱਥੇ ਬੈਠੋ, ਇਹ ਇਦਾਂ ਹੁੰਦਾ ਹੈਗਾ।
ਬਹਿ ਜਾ ਉੱਥੇ ਜਾ ਕੇ।
ਆ ਤਾਂ ਜਿਵੇਂ
ਅੱਛਾ ਠੀਕ ਆ, ਮੈਂ ਸਮਝ ਗਿਆ, ਸਮਝ ਗਿਆ। ਇਹਦੇ ਵਿੱਚ ਕੋਲਾ ਧਰ ਕੇ, ਕੋਲਾ ਧਰ ਕੇ ਅੱਗ ਲਾ ਕੇ, ਉਹ ਸਾਬਣ ਹੈ।
ਇਹਦੇ ਇਹਦੇ ਵਿੱਚ ਕੋਲਾ ਧਰ ਕੇ, ਉਹ ਸਾਬਣ ਹੈ ਜੀ।
ਹਾਂ ਮੈਂ ਸਮਝ ਗਿਆ।
ਮੰਨ ਲਾ ਇਹ 'ਚ
ਦੁਬਈ 'ਚ ਕੀ ਕਰਦੇ ਆ, ਐ ਕੁੜਤਾ ਕਰ ਲੈਂਦੇ ਆ, ਉਹ ਐ ਵਿੱਚ ਰਚੀ ਜਾਂਦਾ ਰਚੀ ਜਾਂਦਾ ਬਾਈ, ਫਿਰ ਉਹਨੂੰ ਬੰਦ ਕਰਕੇ ਐ ਕਰਕੇ ਮਤਲਬ ਐ ਧੂਆਂ ਵਿੱਚ ਹੀ ਰਹਿਣ ਦਿੰਦੇ ਆ।
ਉਹੀ ਚੀਜ਼ ਹੈ ਇਹ। ਹਾਂ ਬਾਈ, ਹਾਂ ਹਾਂ। ਆਪਾਂ ਇਹਦੀ ਚੁੰਡੀ ਚਲਾ ਕੇ ਦਿਖਾਵਾਂ ਵੀ ਮਾੜਾ ਜਿਹਾ। ਲਈ ਚੱਕ ਡੱਬੀ ਲਈ ਬਾਈ, ਡੱਬੀ ਲਈ ਚੱਕ ਕੇ ਚਲਾ ਕੇ ਦਿਖਾਵਾਂ।
ਉਹ ਭੈਣ ਜੋ ਬਾਡੀ ਦੇ ਅੰਦਰ ਵੜ ਜਾਂਦਾ। ਜਿਹੜੇ ਆਪਣੇ ਰੋਮ ਨਹੀਂ ਹੁੰਦੇ, ਰੋਮ ਆਪਣੇ ਮਤਲਬ ਆਹ ਪਸੀਨਾ ਨਿਕਲਦਾ, ਉਹਦੇ ਵਿੱਚ ਐਂਟਰ ਕਰ ਜਾਂਦਾ। ਅੜਤਾਲੀ ਅੜਤਾਲੀ ਘੰਟੇ ਫਰੈਗਰੈਂਸ ਨਹੀਂ ਜਾਂਦੀ।
ਇੱਕ ਬਈ ਆਹ ਕਾਰ ਚ ਟੰਗਣ ਵਾਲਾ ਇਹ ਤੇ ਐਦਾਂ ਮੰਨ ਲਓ ਇਹਦੀ ਡਰੋਪ ਪਾ ਕੇ
ਹਾਂ ਇਹ ਇਹ ਇਹਦੇ ਇਹਦੇ ਵਿੱਚ ਡ੍ਰੌਪ ਪਾ ਕੇ ਮੂਹਰੇ ਉਹਦੇ ਚ ਫਸ ਜੂਗਾ।
ਇਹਨੂੰ ਬਸ ਐਂ
ਗੱਡੀ 'ਚ। ਹਾਂ ਆਹ ਤਾਂ ਆਹ ਤਾਂ ਤਾਂ ਪਿੱਕੇ ਜੇ ਤੇ ਲਾਓ ਯਾਰ, ਹੋਰ ਲਾ ਦੇ।
ਹੂੰ ਹੂੰ।
ਮੈਂ ਜਦੋਂ ਮਰਜ਼ੀ ਲਾ ਲੈ ਬਾਈ, ਵਾਧੂ।
ਇਹਦਾ ਵਾਧੂ ਆ ਬਾਈ ਇੰਨਾ ਕੁ। ਅੱਛਾ ਮੈਂ ਸਮਝ ਗਿਆ।
ਹੈ ਵੀ ਮਲੇਰਕੋਟਲੇ ਵਾਲਾ ਬਾਈ।
ਸਿਆਮਾ ਜੀ ਬਹੁਤ thank you ਵੀਰੇ।
ਉਹ ਤਾਂ ਸਿੰਪਲ ਹੀ ਹੈ।
ਉਹ ਧਰਤਾ ਇਹਦੇ ਤੇ ਆ ਗਫੂਰ ਜਿਹਾ
ਹਾਂ ਹਾਂ ਹਾਂ।
ਆ ਹੁਣ ਲਾ ਕੇ ਦੇਖੋ ਬਈ ਆ ਕੇ ਬਖੂਰ ਬਖੂਰ ਬਾ ਹੁਣ ਸਾਰੀ ਬੋਡੀ 'ਚ ਖੁਸ਼ਬੂ ਆਉਣ ਲੱਗ ਜੂਗੀ।
ਕੀ ਸੀ? ਗਫੂਰ
ਮਸਲਨ ਸਿਆਮਾ ਨਹੀਂ ਨਹੀਂ, ਇਹ ਅੱਗੋਂ ਤੋਂ ਵਿੱਚ ਹੀ ਰਹਿ ਗਿਆ ਬਈ।
ਅੱਗ ਤਾਂ ਹੀ ਲੱਗਦੀ ਭੈਣਾ, ਇੱਕ ਗਲ ਚੋਂ ਨਿਕਲਣ ਹੀ ਲੱਗਿਆ।
ਆ ਗਿਆ ਜੀ, ਆ ਗਿਆ ਬਾਈ, ਆ ਗਿਆ, ਆ ਗਿਆ।
ਆ ਗਿਆ ਤੇ ਬਈ ਤਾਂ ਦੀ ਆ ਇੱਥੋਂ ਦੀ ਨਿਕਲਣ ਲੱਗ ਗਿਆ ਬਈ ਇਹਦੇ।
ਬਸ ਬਹੁਤ ਆ, ਬਹੁਤ ਆ ਬਾਈ।
ਬਹੁਤ ਤਾਂ ਕਿੱਥੇ ਆ, ਅਜੇ ਤਾਂ ਧੁੰਨੀ ਕੋਲੇ ਪਹੁੰਚੇ।
ਬਾਹਰ ਚੋਂ ਵੀ ਨਿਕਲਣ ਲੱਗ ਗਿਆ।
ਦਾੜੀ ਉਹਦੀ ਆ ਗਿਆ।